ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ ਮਨਕੀਰਤ ਔਲਖ ਨੇ ਪੂਰੇ ਘਰ ਦਾ ਚੁੱਕ ਲਿਆ ਜਿੰਮਾ, 10 ਲੱਖ ਦਾ ਘਰ ਤੇ ਜੋ ਚਾਹੀਦਾ ਫੜ ਲਓ। ਮਤਲਬ ਇਹ ਦੇਖੋ ਕਿੰਨੇ ਖੁੱਲੇ ਦਿਲ ਹੁੰਦੇ ਆ। ਕਈ ਕਹਿੰਦੇ ਆ ਸਿੰਗਰ ਹੈ, ਵੱਡੇ ਆ, ਤਾਂ ਮਤਲਬ ਇਹ ਮਤਲਬ ਐਟੀਟਿਊਡ 'ਚ ਰਹਿੰਦੇ ਆ, ਆਪਣੀ ਈਗੋ 'ਚ ਰਹਿੰਦੇ ਆ। ਮਤਲਬ ਇਸ ਟਾਈਮ ਪਤਾ ਲੱਗਦਾ ਹੈ
ਵੀ ਕੌਣ ਆਪਣਾ ਹੈ,
ਕੌਣ ਆਪਣਾ ਹੈ ਤੇ ਕਿੰਨੇ ਦਿਲੋਂ ਕਰਦੇ ਆ ਇਹ।
ਕਿੰਨੀ ਦਿਲੋਂ ਕਰਦੇ ਆ। ਸਹੀ ਗੱਲ
ਜ਼ਰੂਰੀ ਨਹੀਂ ਹੈ ਜੇ ਫੇਮਸ ਹੈ ਤੇ ਸਾਰਿਆਂ 'ਚ ਜਿੰਨੇ ਵੀ ਫੇਮਸ ਸਿੰਗਰ ਲਾ ਲਓ, ਐਕਟਰਸ ਲਾ ਲਓ, ਸੈਲੀਬ੍ਰਿਟੀਜ਼ ਲਾ ਲਓ, ਕਿ ਉਹਨਾਂ 'ਚ ਈਗੋ ਹੈ, ਹੈ ਨਾ, ਐਟੀਟਿਊਡ ਹੈ। ਨਹੀਂ, ਬਾਲੀਵੁੱਡ ਵਾਲੇ ਵੀ ਆਏ ਆ, ਬਾਲੀਵੁੱਡ ਵਾਲੇ ਜਿਹੜੇ ਮਨਕੀਰਤ ਔਲਖ ਵੀ ਹੈ ਨਾ, ਉਹ ਵੀ ਆਏ ਆ। ਨਾਲੇ ਮਤਲਬ ਵੀ ਦਿਖਦਾ ਹੈ ਕਿ ਕਿੰਨਾ ਖੁੱਲਾ ਦਿਲ ਹੈ ਇਹਨਾਂ ਦਾ।
ਹੂੰ ਹੂੰ
ਇਹ ਨਹੀਂ ਆਪਣੀ ਈਗੋ 'ਚ ਨਹੀਂ ਹੈ। ਤੇ ਅੱਜ ਅਸੀਂ ਵਾਲੀ Video ਦੇਖਾਂਗੇ ਬਿਨਾਂ ਕਿਸੇ ਦੇਰ ਤੋਂ। ਆਓ ਇਹ ਵਾਲੀ Video ਸਟਾਰਟ ਕਰਦੇ ਹਾਂ।
ਯਾਰ, 2 ਲੱਖ ਰੁਪਈਆ ਦਿਓ। ਆ ਕਿੰਨਾ? 50,000 ਲੱਖ ਆ, 2 ਲੱਖ। ਬਾਬਾ ਜੀ ਆ।
ਸਰਪੰਚ ਸਾਹਿਬ, ਇਹਨਾਂ ਦੀ ਤੁਹਾਡੀ ਹੈ।
ਸਰਪੰਚ ਸਾਹਿਬ, ਮੇਰੀ ਗੱਲ ਸੁਣ ਲਓ, ਠੀਕ ਹੈ? ਜਦੋਂ ਮੈਨੂੰ ਫੋਨ ਕਰਿਆ ਕਰੋਗੇ, ਜਦੋਂ ਹੁੰਦਲ ਨੂੰ ਕਰਿਆ ਕਰੋਗੇ, ਸਾਡੀ ਟੀਮ 'ਚ ਇੰਨਾ ਲਈ ਜੋ ਵੀ ਕਹੋਗੇ, 20 50 ਲੱਖ ਕੁਛ ਵੀ, ਕੋਈ ਕਿਤੇ ਆਪਾਂ ਮਨੁੱਖਤਾ ਸੇਵਾ, ਇਹਨਾਂ ਨੂੰ ਐਡਮਿਸ਼ਨ ਦਵਾ ਦਈਏ। ਮੈਂ ਬਾਈ ਮਿੰਟੂ ਨਾਲ ਕਰਦਾ, ਐਨਜੀਓ ਨਾਲ ਗੱਲ ਕਰਦਾ। ਯਾਰ, ਇੱਥੇ ਭੂੰਡ ਫਿਰਨ ਡੇ ਆ, ਝਾਕੀ ਪੀਲੇ ਜੇ, ਕੋਈ ਲੜ ਜੇ ਕਰ ਜੇ ਯਾਰ, ਭਰਿੰਡਾਂ ਆਈਆਂ। ਉਹ ਭੂੰਡ ਲੜ ਗਿਆ ਯਾਰ। ਓਏ ਆ ਵੀਰੇ, ਆ ਪਹਿਲਾਂ ਭੂੰਡਾਂ ਦਾ ਹੱਲ ਕਰੋ, ਸਪਰੇਅ ਮਰਵਾਓ, ਇਹਨਾਂ ਨੂੰ ਆਪਦੇ ਘਰੇ ਲੈ ਕੇ ਜਾਓ, ਠੀਕ ਆ? ਆ ਲਓ, ਆ ਸਰਪੰਚ ਨੂੰ ਦੇ ਕੇ ਚੱਲੇ ਆ 4 ਲੱਖ, 6 ਲੱਖ ਅਸੀਂ ਜਾ ਕੇ ਚੰਡੀਗੜ੍ਹ ਭੇਜਦੇ ਆ। ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਣੀ ਆ। 10-10 ਹਜ਼ਾਰ ਰੁਪਇਆ ਦੋਵਾਂ ਨੂੰ ਆ ਇਹਨਾਂ ਦਾ ਖਰਚਣ ਵਾਲਾ ਆ ਤੁਹਾਡੇ ਕੋਲ ਦੇ ਕੇ ਚੱਲੇ ਆ। ਸਰਪੰਚ ਕੋਲੇ ਆ ਬਾਈ ਜੀ, ਸਰਪੰਚ ਘਰ ਬਣਾ ਕੇ ਦਊਗਾ। ਦਿਹਾੜੀਆਂ ਦੀ ਲੋੜ ਹੋਈ, ਜਿੰਨੇ ਪੈਸੇ ਕਹੋਗੇ ਪੈਸੇ ਸਾਡੇ ਲਾਉਣਗੇ। ਤੁਸੀਂ ਆਪ ਘਰ ਬਣਾ ਕੇ ਦੇਣਾ, ਨਾਲ ਪੈਸੇ ਅਸੀਂ ਭੇਜਾਂਗੇ, ਤੁਸੀਂ ਬਸ ਰਲਣਾ ਹੈ ਨਾਲ। ਓਏ ਮੇਰੇ ਵੀਰੋ, ਆ ਬਸ ਆ ਚੀਜ਼ ਆ ਸੰਭਾਲ ਲਓ, ਤੁਹਾਡੀਆਂ ਪੁਸ਼ਤਾਂ। ਮੈਂ ਕਹਿੰਦਾ ਵੀ ਤੁਹਾਨੂੰ ਕਿਸੇ ਚੀਜ਼ ਦੀ ਕਮੀ ਅਸੀਂ ਦੋਵੇਂ ਭਰਾ ਨਹੀਂ ਆਉਣ ਦਿੰਦੇ। 10-15 ਦਿਨਾਂ ਜਦੋਂ ਆ ਪਾਣੀ ਡਿੱਗਦਾ, ਜਿੰਨੇ ਪੈਸੇ ਆਏ, 2 ਲੱਖ ਆ ਗਿਆ, 8 ਲੱਖ ਰੁਪਈਆ ਸਾਡੇ ਲੋ ਹੋਰ ਆਊਗਾ, 10 ਲੱਖ ਚ ਘਰ ਪਾ ਕੇ ਦੇਣਾ, ਠੀਕ ਆ? ਆ 2 ਲੱਖ ਰੁਪਈਆ, ਆ ਲੱਖ ਲੱਖ ਸਾਡਾ, ਆ 4 ਲੱਖ ਰੁਪਈਆ, ਆ ਅਸੀਂ 4 ਲੱਖ ਰੁਪਈਆ।
ਘਰ ਦੋ ਸ਼ੁਰੂ ਕਰਾ ਦਿਓ ਜੀ ਇਹਨਾਂ ਦਾ ਹੁਣ।
ਹੁਣੇ ਸਟਾਰਟ ਕਰਾਓ।
ਅਸੀਂ ਤਹਿ ਦਿਲੋਂ ਧੰਨਵਾਦ ਆ ਕਿ ਜਿਨ੍ਹਾਂ ਨੇ ਇਮੋਸ਼ਨਲ ਹੋ ਕੇ ਸਾਰੇ ਪਿੰਡ ਦੀ ਸਾਰ ਲਈ ਆ।
ਇਸ ਵਕਤ ਅਸੀਂ ਘੋਨੇਵਾਲ 'ਚ ਮੌਜੂਦ ਹਾਂ। ਦੋਹੇ ਭੈਣ ਭਰਾ ਅੱਖੋਂ ਦਿਖਦਾ ਨਹੀਂ ਹੈ। ਮਨਕੀਰਤ ਔਲਖ ਇਸ ਪਰਿਵਾਰ ਦੀ ਮਦਦ ਕਰਨ ਪਹੁੰਚੇ ਆ ਔਰ ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਸਾਡੇ ਘਰ ਦੇ ਵਿੱਚ ਚਰਨ ਕਿਸ ਦੇ ਪਏ ਆ। ਇਹ ਭੈਣ ਭਰਾ ਨੇ ਜੀ।
ਇੱਥੇ ਰਹਿ ਰਹੇ ਨੇ। ਹੁਣ ਬੱਚਾ ਉਹ ਨਹੀਂ ਯਾਰ। ਹੁੰਦਲ ਗੱਲ ਸੁਣੀ।
ਹਾਂਜੀ ਹਾਂਜੀ ਭਾਜੀ।
ਕੀ ਪੈਸੇ ਕਰਨਗੇ ਯਾਰ ਇੱਥੇ? ਲਿਖਣ ਨਹੀਂ ਸਕਦਾ ਕੋਈ।
ਓਏ ਹੋਏ ਰੱਬਾ, ਓਏ ਵਾਹਿਗੁਰੂ।
ਤੇ ਆ ਭੂੰਡ ਭੰਡ ਫਿਰਨ ਡਿਆ। ਨਹੀਂ, ਆ ਭੂੰਡ ਭੰਡ ਤੇਰੀ। ਕੋਈ ਕੌਣ ਰਹਿ ਰਿਹਾ ਇਹਨਾਂ ਕੋਲ? ਕੋਈ ਕਿੰਨੇ ਟੇਕ ਕੇਅਰ ਕੌਣ ਕਰ ਰਿਹਾ?
ਤੁਸੀਂ ਸੁਣ ਪਾ ਰਹੇ ਹੋ? ਸੁਣ ਪਾ ਰਹੇ ਹੋ ਸਾਡੀ ਗੱਲ?
ਨਾ ਨਾ ਨਾ,
ਦਿਖਦੇ ਵੀ ਨਹੀਂ, ਸੁਣਦਾ ਵੀ ਨਹੀਂ ਤੇ ਬੋਲਦਾ ਵੀ ਨਹੀਂ।
ਅੱਛਾ।
ਇਹਨਾਂ ਦੇ ਲਾਗੇ ਚਾਚੀ, ਉਹ ਕਈ ਵੇਲੇ ਰੋਟੀ ਰਾਟੀ ਜਿਹੜੀ ਹੈ ਨਾ ਉਹ ਫੜਾ ਦਿੰਦੇ। ਆਪਾਂ ਇੱਥੇ ਆਵਾਂਗੇ, ਆਪਾਂ ਨਾਂ ਨੋਟ ਕਰਾ।
ਵੀਰੇ, ਮੇਰੀ ਗੱਲ ਸੁਣ ਲਓ।
ਅੱਗੇ ਆਓ।
ਤੁਹਾਡੀਆਂ ਪੀੜ੍ਹੀਆਂ ਤਰਨਗੀਆਂ, ਪੀੜ੍ਹੀਆਂ।
ਨਹੀਂ,
ਆ ਦੋ, ਮੇਰੀ ਗੱਲ, ਇਹਨਾਂ ਬੱਚੇ ਨਹੀਂ ਹੈਗੇ?
ਨਹੀਂ, ਬੱਚੇ ਨਹੀਂ।
ਯਾਰ, 2 ਲੱਖ ਰੁਪਈਆ ਦਿਓ। ਆ ਕਿੰਨਾ? 50,000, ਲੱਖ, ਆ 2 ਲੱਖ ਆ ਬੇਬੇ ਬਾਪੂ।
ਆ ਪੈਸੇ ਲੈ ਲਾ।
ਆ ਜਾ, ਆ ਜਾ, ਆ ਜਾ। ਘਰ ਬਣਾਉਣਾ।
ਨਹੀਂ ਨਹੀਂ, ਉਹ ਸਮਝ ਰਿਹਾ ਵੀ ਪੈਸੇ ਦੇਣ ਦੇ, ਕੋਈ ਦੇਣ ਦੇ ਮੈਨੂੰ।
ਵਾਹਿਗੁਰੂ, ਬਹਿ ਜਾ ਹੁਣ ਤਾਂ ਥੱਲੇ ਬਹਿ।
ਮੈਂ ਆ ਗਿਆ।
ਥੱਲੇ ਬਹਿ ਜਾ ਹੁੰਦਲ, ਇੱਥੇ ਬਹਿ।
ਬੈਠ ਜਾਓ, ਬੈਠ, ਪਿੱਛੇ ਹੋ ਜਾਓ।
ਆਇਓ, ਬੈਠੋ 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 ਯਾਰ।
ਦੋਨਾਂ ਨੂੰ ਦਿਖਾਈ ਨਹੀਂ ਦਿੰਦਾ।
ਆ ਨਾ ਆ ਨਾ ਕਰਾਈਏ ਝੋਲਾ ਜਿਹਾ।
ਨਾ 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 ਨਾ, ਆ ਝੋਲਾ ਰਹਿ, ਆ ਨਾ ਕਰੋ, ਆ ਨਾ, ਆ ਨਾ, ਆ ਰਹਿਣ ਦੋ। ਆ
ਫੜਾ ਦੋ, ਆ ਲਓ, ਫੜੋ।
ਨਹੀਂ ਨਹੀਂ ਨਹੀਂ, ਆ ਪੈਸੇ ਨਾ।
ਸਰਪੰਚ ਸਾਹਿਬ।
ਨਹੀਂ, ਮੇਰੀ ਗੱਲ ਸੁਣ ਲਓ, ਇੱਕ ਮਿੰਟ, ਇੱਕ ਮਿੰਟ ਯਾਰ। ਆ ਪੈਸੇ ਦੇ ਚੱਲੇ ਆਪਾਂ 2 ਲੱਖ। ਸਰਪੰਚ ਕਿੱਥੇ ਆ? ਸਰਪੰਚ, ਸਰਪੰਚ ਕੀ ਤਾਂ ਕੋਈ ਤੈਨੂੰ ਖੋਹ ਕੇ ਲੈ ਯਾਰ।
ਕਿਉਂਕਿ ਦੋਨਾਂ ਨੂੰ ਦਿਖਾਈ ਨਹੀਂ ਦਿੰਦਾ।
ਲੱਗੇ ਨਾ ਕਿ ਬੇਟਾ ਬੇਟੀ ਕੋਈ ਹੁੰਦੇ ਹੈ ਨਾ, ਫਿਰ ਉਹਨਾਂ ਨੂੰ ਦੇ
ਇੱਥੇ ਐਵੇਂ ਹੋ ਸਕਦਾ, ਇੱਥੇ ਐਵੇਂ ਹੋ ਸਕਦਾ ਆਪਾਂ।
ਉਹ ਬੇਟਾ ਬੇਟੀ ਨੇ ਵੀ ਨਹੀਂ ਬਣਾਉਣਾ, ਪਤਾ ਨਹੀਂ ਹੁਣ ਕਈ
ਉਹ ਨਹੀਂ, ਸਰਪੰਚ ਸਾਹਿਬ ਕਰਨਗੇ ਆਪੇ।
ਸਰਪੰਚ ਸਾਹਿਬ।
ਨਹੀਂ ਪੜਦੇ ਕਿਉਂਕਿ ਅੰਧੇ ਆ ਦੋਨੋਂ ਹੀ।
ਬਾਬਾ ਜੀ ਆ ਸਰਪੰਚ ਸਾਹਿਬ, ਮੇਰੀ ਗੱਲ ਸੁਣ ਲਓ, ਆ ਥੱਲੇ ਬੋ।
ਸਰਪੰਚ ਸਾਹਿਬ, ਇਹਨਾਂ ਦੀ ਤੁਹਾਡੀ ਹੈ।
ਆ ਮੇਰਾ ਭਰਾ ਆ ਖਾਲਸਾ ਮੌਂਟੀ, ਠੀਕ ਆ ਆਪਣਾ।
ਕੋਸ਼ਿਸ਼ ਕਰੋ, ਰੱਖ ਲਓ।
ਮੇਰੀ ਗੱਲ ਸੁਣ ਲਓ। ਹਾਂ।
ਬਣਾ ਦਿਓ, ਟੀਮ ਭੇਜ ਦਿਓ ਸਾਡੇ ਲਈ।
ਵੀਰੇ ਮੈਨੂੰ ਨਹੀਂ ਪਤਾ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਪਿੰਡ ਦੇ ਹੋ, ਠੀਕ ਆ? ਜਦੋਂ ਮੈਨੂੰ ਫੋਨ ਕਰਿਆ ਕਰੋਗੇ, ਜਦੋਂ ਹੁੰਦਲ ਨੂੰ ਕਰਿਆ ਕਰੋਗੇ, ਸਾਡੀ ਟੀਮ 'ਚ ਇੰਨਾ ਲਈ ਜੋ ਵੀ ਕਹੋਗੇ, 20 50 ਲੱਖ ਕੁਛ ਵੀ, ਠੀਕ ਆ ਬਾਈ ਜੀ। ਆ ਯਾਰ ਮੇਰੀ ਗੱਲ, ਮੇਰਾ ਵੀਰਾ ਜੋ ਵੀ, ਪਹਿਲਾਂ ਤਾਂ ਆਪਾਂ ਇੱਥੇ
ਕਮਰਾ
ਨਾ ਇਹਨਾਂ ਨੂੰ ਆਪਾਂ ਨਹੀਂ ਵੀਰੇ ਇੱਥੇ ਪਿੰਡ ਕਿਤੇ ਆਪਾਂ ਕਿਤੇ ਇਹਨਾਂ ਨੂੰ ਸਕੂਲ 'ਚ ਨਹੀਂ ਭੇਜ ਸਕਦੇ।
ਪ੍ਰੋਪਰ ਸਿਸਟਮ
ਹੀ ਇਹਨਾਂ ਦਾ ਘਰ ਬਣਿਆ।
ਨਹੀਂ ਯਾਰ, ਨਹੀਂ ਵੀਰੇ, ਇੱਥੇ ਫਿਰ ਕੋਈ ਟੇਕ ਕੇਅਰ, ਮੈਂ ਪਤਾ ਕੀ ਕਹਿੰਦਾ, ਕਿਤੇ ਸੰਸਥਾ 'ਚ ਜਿੱਥੇ ਇਹਨਾਂ ਦੀ ਬਹੁਤ ਤਕੜੀ
ਅਗਲੇ ਗੇੜੇ
ਆਪਾਂ ਚਰਚ ਵਿੱਚ ਅਰੇਂਜਮੈਂਟ ਕਰ ਦਿੰਦੇ ਹਾਂ।
ਜਿੱਥੇ ਯਾਰ ਚਰਚ ਵੀ ਸੀ, ਠੀਕ ਆ, ਜਿਵੇਂ ਬਾਈ ਮਿੰਟੂ ਦੀ ਆ ਸੰਸਥਾ ਆ, ਮੈਂ ਉਹਨੂੰ ਪੇ ਕਰਿਆ ਕਰਾਂਗੇ ਯਾਰ ਆਪਾਂ, ਠੀਕ ਆ, ਮਨੁੱਖਤਾ ਦੀ ਸੇਵਾ 'ਚ, ਜਾਂ ਕਿਤੇ ਵੀ ਜਿੱਥੇ ਇਹਨਾਂ ਦੀ ਮਾਲਿਸ਼ ਹੋ ਸਕੇ, ਜਿੱਥੇ ਇਹਨਾਂ ਨੂੰ
ਹੋ ਜੇ ਅਰੇਂਜਮੈਂਟ ਇੱਥੇ ਪਿੰਡ ਦੇ ਵਿੱਚ ਕੋਈ ਨਾ ਕੋਈ ਕੰਮ।
ਮੇਰੀ ਗੱਲ ਸੁਣ ਲਓ, ਸਾਰਾ ਕੁਝ ਆ ਖਾਲਸਾ ਵੀਰੇ ਨੰਬਰ ਸਰਪੰਚ ਮੇਰੀ ਗੱਲ ਸੁਣ,
ਆ ਘਰ ਬਣਵਾਓ।
ਬ੍ਰਦਰ ਸਰਪੰਚ।
ਜ਼ਿੰਦਗੀ ਹੈ ਸਰਪੰਚ ਬ੍ਰਦਰ ਸਾਡਾ ਸਰਪੰਚ ਤੂੰ ਆ, ਅੱਜ ਤੂੰ ਮਿਲਿਆ, ਤੇਰੇ ਕਰਕੇ ਆਏ ਆ।
ਬੇੜਾ ਚੱਕਦਾ ਯਾਰ।
ਆ ਡਾਰਲਿੰਗ ਇੱਕ ਗੱਲ ਸੁਣ।
ਮੇਰੇ ਕਨੀ ਤੇ ਲਾ ਜ਼ਿੰਮੇਵਾਰੀ ਯਾਰ।
ਠੀਕ ਆ, ਨਹੀਂ ਨਹੀਂ, ਜ਼ਿੰਮੇਵਾਰੀ ਸਾਡੇ ਜਿੱਥੇ ਜ਼ਿੰਮੇਵਾਰੀ ਹੁਣ ਕੱਲਾ ਜ਼ਿੰਮੇਵਾਰੀਆਂ ਚੱਕਣ ਲੱਗ ਜਾਏਗਾ।
ਮੈਂ ਨਾ ਨਾ, ਮੈਂ ਜੇ
ਜ਼ਿੰਮੇ ਹੈ ਜਦੋਂ ਇਕੱਠੇ ਤੁਰੇ ਆ, ਮੇਰਾ ਭਰਾ ਆ ਸਰਪੰਚ ਵੀਰੇ, ਇਹ ਪਲਾਨਡ ਕਰੋ, ਮਨੁੱਖਤਾ ਦੀ ਸੇਵਾ ਕਰੋ। ਜੋ ਖਰਚਾ ਮਹੀਨੇ ਦਾ 20 ਲੱਖ ਆਪਣਾ 20,000 ਆਵੇ, 40,000 ਆਵੇ, 50,000, ਠੀਕ ਆ, ਲਾਈਫ ਟਾਈਮ ਲਈ ਆ ਚੀਜ਼ ਕਰੋ।
ਠੀਕ ਹੈ।
ਠੀਕ ਆ, ਕਿਉਂਕਿ ਮੈਂ ਕਹਿ ਕੇ ਚੱਲ ਜਾਣਾ, ਮੈਂ ਪੈਸਿਆਂ ਦੀ ਹੈਲਪ ਕਰ ਸਕਦਾ। ਠੀਕ ਆ, ਤੁਸੀਂ ਕੋਈ ਬੰਦਾ ਕੋਈ ਕਿਤੇ ਆਪਾਂ ਮਨੁੱਖਤਾ ਸੇਵਾ ਇਹਨਾਂ ਨੂੰ ਐਡਮਿਸ਼ਨ ਦਵਾ ਦਈਏ ਉੱਥੇ ਹੁੰਦਲ।
ਆਪਾਂ ਕਰਾਂਗੇ।
ਮੈਂ ਬਾਈ ਮਿੰਟੂ ਨਾਲ ਕਰਦਾ, NGO ਨਾਲ ਗੱਲ ਕਰਦਾ ਯਾਰ, ਇੱਥੇ ਭੂੰਡ ਫਿਰਨ ਦੇ ਆ, ਝਾਕੀ ਪੀਲੇ ਜੇ ਕੋਈ ਲੜ ਜੇ ਕਰ ਜੇ ਯਾਰ, ਭਰਿੰਡਾਂ ਆਈਆਂ ਕੀ ਕਮਰਾ ਵੀ ਯਾਰ ਕੀ ਆ ਇੱਥੇ।
ਬੁਰਾ ਹਾਲ ਹੈ ਵੀਰੇ ਇਹਨਾਂ ਦਾ।
ਬਾਈ ਜੀ।
ਤੁਸੀਂ ਹੁਣ ਪੈਸੇ ਇਹਨਾਂ ਨੂੰ ਸਾਂਭ ਹੋ ਜੂਗੇ, ਇਹ ਸਾਂਭ ਲੈਣਗੇ?
ਆਪਾਂ ਇਹ ਚਾਹੁੰਦੇ ਆ
ਕੱਲ ਨੂੰ ਕਿਤੇ ਪੈਸੇ ਖੋਹ ਲਏ।
ਨਹੀਂ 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 ਆਹ ਕੈਮਰੇ ਇੱਥੇ ਹੈਗੇ ਆ ਨਾ, ਸ਼ੁਕਰ ਹੈ ਕੈਮਰੇ ਆ, ਪਾਸੇ ਹੋਵੋ।
ਥੋੜਾ ਮਾਹੌਲ ਸਹੀ ਹੁੰਦਾ, ਤੁਸੀਂ ਆਪ ਆ
ਆਹ ਭਾਊ ਨੂੰ ਅਸੀਂ 2 ਲੱਖ ਦੇ ਕੇ ਚੱਲੇ ਆ।
ਇਹਨਾਂ ਦਾ ਆ ਤੁਸੀਂ ਫੜ ਲਓ ਚਾਹੇ।
ਲੱਖ ਲੱਖ ਰੁਪਿਆ ਆ ਨਾ ਪੈਸੇ ਇਹ ਤੁਹਾਨੂੰ ਦਿਆ ਕਰਨਗੇ। ਮੇਰੀ ਗੱਲ ਸੁਣ ਲਾ ਸਰਪੰਚ, ਹੋਰ ਲੋੜ ਪਈ ਫੋਨ ਕਰਨਾ। ਇਹਨਾਂ ਵਾਸਤੇ ਇਹਨਾਂ ਵਾਸਤੇ ਆਪਾਂ ਕੀ ਕੀ, ਮੈਂ ਤਾਂ ਪਤਾ ਕਹਿੰਦਾ ਕੋਈ ਮੇਡ ਜਾਂ ਕੋਈ ਡਰਾਈਵਰ ਇੱਕ ਬੰਦਾ ਇਹਨਾਂ ਨੂੰ ਪੱਕਾ ਹੀ ਦੇ ਦਈਏ, ਤਨਖਾਹ ਅਸੀਂ ਦਿਆ ਕਰਾਂਗੇ ਯਾਰ।
ਕਰਾਂਗੇ ਇਹਨਾਂ ਦਾ ਬਣਾ
ਠੀਕ ਹੈ।
ਕੁਛ ਚੀਜ਼ ਵੀ ਇਹਨਾਂ ਦੀ ਟੇਕ ਕੇਅਰ ਇੱਥੇ ਪਿੰਡਾਂ 'ਚ ਹੁੰਦਾ ਨਹੀਂ ਆ ਕੰਮ ਨਾ।
ਹਾਂਜੀ ਹਾਂਜੀ।
ਮਨੁੱਖਤਾ ਦੀ ਸੇਵਾ ਵਾਲੇ ਨੂੰ ਕਹਿ ਦਈਏ।
ਮਨੁੱਖਤਾ ਸੇਵਾ ਬਾਈ ਮਿੰਟੂ ਦਾ ਨੰਬਰ ਹੈਗਾ ਯਾਰ, ਮੈਂ ਨਾ ਆਹ ਬਾਤ ਕਰੂੰਗਾ, ਇੱਕ ਵਾਰੀ ਕੈਮਰੇ ਚੱਲੀ ਜਾਂਦੇ ਆ, ਮੈਂ ਗੱਡੀ 'ਚ ਬਹਿ ਕੇ ਆਹ ਚੀਜ਼ ਦਾ ਹੱਲ।
ਉਹਨਾਂ ਨੂੰ ਕਹਿ ਦਿਓ।
ਸਰਪੰਚ ਸਾਹਿਬ ਦਾ ਵੀਰੇ ਪਰਸਨਲ ਨੰਬਰ ਲਿਖ।
ਆਪਾਂ ਇਹਨਾਂ ਨੂੰ ਪੈਸੇ ਸਰਪੰਚ ਸਾਹਿਬ ਨੂੰ ਦੇ ਦਈਏ, ਕਰਾ ਦੇਣਗੇ।
ਜੇ ਅਸੀਂ ਚਾਹੁੰਦੇ ਆ ਤੁਸੀਂ ਕਰੋ, ਆਪਾਂ ਤੁਹਾਨੂੰ ਮਾਹੌਲ ਸਹੀ ਹੋਏਗਾ।
ਮੈਡਮ ਕੀ ਡਿਸੀਜਨ? ਰੰਧਾਵਾ ਸਾਹਿਬ ਕਿੱਥੇ ਆ? ਰੰਧਾਵਾ ਸਾਹਿਬ। ਨਹੀਂ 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 ਨਹੀਂ, ਰੰਧਾਵਾ ਸਾਹਿਬ ਕੀ ਫੈਸਲਾ ਲੈਣਾ ਚਾਹੀਦਾ ਇੱਥੇ?
ਅਸੀਂ
ਕਿਉਂਕਿ 2 ਲੱਖ ਆਪਾਂ ਦੇਤਾ, ਕੋਈ ਬਲਾਈਂਡ ਨੇ ਕੋਈ ਖੋਹ ਕੇ ਲੈ ਗਿਆ ਯਾਰ।
ਚਾਹੁੰਦੇ ਆ ਵੀ ਇਹ ਆਪ ਕਰਨ, ਆਪ ਸਹੀ ਹੁੰਦਾ ਤਾਂ ਬੁਲਾ ਲਾਂਗੇ ਆਪਾਂ ਤੁਹਾਨੂੰ ਜਦੋਂ ਥੋੜਾ ਮਾਹੌਲ ਸਹੀ ਇਹਦੇ ਲਈ ਮਜਬੂਰੀ
ਇਹਦੇ ਵਿੱਚ ਦੱਸਾਂ ਇੱਕ ਮਿੰਟ, ਇੱਕ ਮਿੰਟ, ਆਪਾਂ ਇਹਨਾਂ ਦਾ ਘਰ ਬਣਾ ਕੇ ਦਈਏ।
ਹਾਂ।
ਠੀਕ ਹੈ, ਉਹਦੇ ਵਿੱਚ ਇਹ ਜਿਹੜੇ ਖਰਚਣ ਜੋਗੇ ਪੈਸੇ
ਇਹਨੂੰ ਸ਼ੁਰੂਆਤ ਕਰ ਦੇਣ, ਸਰਪੰਚ ਸਾਹਿਬ ਸ਼ੁਰੂ ਕਰ ਦੇਣ।
ਉਹ ਦੇ ਦਿਓ ਬਸ।
ਇਹ ਕਰੀ ਆ 2 ਲੱਖ ਰੁਪਿਆ ਆ ਇਹਨਾਂ ਦੇ ਘਰ ਵਾਸਤੇ ਆ, ਉਹ ਖਰਚਣ ਵਾਸਤੇ 40,000 ਰੁਪਿਆ ਦੇ ਦੇ।
ਯਾਰ ਆਪਾਂ ਮੈਂ ਵੇਖ ਕੇ ਜਾਊਂਗਾ, ਇੱਧਰ ਦੇਖੋ।
ਖਰਚਣ ਵਾਸਤੇ 20,000 ਦੇ ਦੇ, 20, ਹਾਂ 10, ਹਾਂ 20 ਦੇ ਦੇ, 20 ਦੇ ਦੇ, 10 10 ਦੋਵਾਂ ਨੂੰ। ਆ ਮੇਰੀ ਗੱਲ ਸੁਣ, 10 10,000 ਰੁਪਇਆ ਦੋਵਾਂ ਨੂੰ ਆ ਇਹਨਾਂ ਦਾ ਖਰਚਣ ਵਾਲਾ ਆ ਦੋ। ਹਾਂ ਆ ਲੋ। ਨਹੀਂ ਯਾਰ,
ਬੋਲੂਗਾ ਯਾਰ, ਅਸੀਂ ਤੇ ਚਾਹੁੰਦੇ
ਆ ਤੁਹਾਡੇ ਕੋਲ ਦੇ ਕੇ ਚੱਲਿਆ, ਸਰਪੰਚ ਕੋਲ ਆ। ਬਾਈ ਜੀ, ਪੈਸੇ ਸਰਪੰਚ ਕੋਲ ਦਿੱਤੇ ਆ, ਇਹਨਾਂ ਨੂੰ ਨਹੀਂ ਦਿੱਤੇ। ਸਰਪੰਚ ਘਰ ਬਣਾ ਕੇ ਦਊਗਾ, ਦਿਹਾੜੀਆਂ ਦੀ ਲੋੜ ਹੋਈ ਦਿਹਾੜੀਆਂ, ਜਿੰਨੇ ਪੈਸੇ ਕਹੋਗੇ ਪੈਸੇ ਸਾਡੇ ਲਾਉਣਗੇ, ਤੁਸੀਂ ਆਪ ਘਰ ਬਣਾ ਕੇ ਦੇਣਾ, ਨਾਲ ਪੈਸੇ ਅਸੀਂ ਭੇਜਾਂਗੇ, ਤੁਸੀਂ ਬਸ ਰਲਣਾ ਹੈ ਨਾਲ।
ਇਹ ਸਾਰੇ ਇਕੱਠੇ ਆ ਜੀ, ਇੱਕ ਜੁੱਟ ਆ।
ਬਸ। ਓਏ ਮੇਰੇ ਵੀਰੋ, ਓਏ ਆ ਬਸ ਆ ਚੀਜ਼ ਆ ਸੰਭਾਲ ਲਓ। ਤੁਹਾਡੀਆਂ ਪੁਸ਼ਤਾਂ ਮੈਂ ਕਹਿੰਦਾ ਵੀ ਤੁਹਾਨੂੰ ਕਿਸੇ ਚੀਜ਼ ਦੀ ਕਮੀ ਅਸੀਂ ਦੋਵੇਂ ਭਰਾ ਨਹੀਂ ਆਉਣ ਦਿੰਦੇ।
ਕੋਈ ਕਲਾਕਾਰ ਨਹੀਂ ਆਇਆ।
ਕੋਈ ਨਹੀਂ ਆਇਆ, ਪਰ ਸਾਰੇ ਕਲਾਕਾਰ ਮੇਰੇ ਭਰਾ ਨੇ, ਸਾਰੇ ਕਲਾਕਾਰ ਸਭ ਆਉਣਗੇ।
ਇਹਨਾਂ ਕੋਲ ਕੋਈ ਨਹੀਂ ਆਇਆ।
ਮੈਂ ਅੱਜ ਆਇਆ ਨਾ, ਅੱਜ 2 ਲੱਖ ਦੀ ਸੇਵਾ, ਠੀਕ ਆ, 15 ਦਿਨਾਂ, 10-15 ਦਿਨਾਂ ਜਦੋਂ ਆ ਪਾਣੀ ਡਿੱਗਦਾ, ਠੀਕ ਆ, ਜਿੰਨੇ ਪੈਸੇ ਆਏ 2 ਲੱਖ ਆ ਗਿਆ, 8 ਲੱਖ ਰੁਪਇਆ ਸਾਡੇ ਵੱਲੋਂ ਹੋਰ ਆਊਗਾ, 10 ਲੱਖ ਚ ਘਰ ਪਾ ਕੇ ਜਾਣਾ, ਠੀਕ ਆ।
ਠੀਕ ਹੈ ਭਾਈ।
ਸਤਿ ਸ੍ਰੀ ਅਕਾਲ।
ਘਰ ਰੈਡੀ ਕਰਨਾ ਸ਼ੁਰੂ ਕਰ ਮੁੰਡੇ ਤੇਰਾ, ਜੇ ਤੈਨੂੰ ਜਿਹੜਾ ਤੈਨੂੰ ਸਾਥ ਚਾਹੀਦਾ ਚਾਹੀਦਾ, ਜੇ ਤੈਨੂੰ ਕੋਈ ਚੀਜ਼ ਚਾਹੀਦੀ ਆ।
ਆਹ ਇਹ ਮੁੰਡੇ
ਇਹ ਸਾਰੀ ਜੀ
ਇਹਨੂੰ ਨਾਲ ਲਾ ਦੂੰ।
ਆ ਲਾ ਤੇਰੇ
ਨਾਲ ਦੇ।
ਇਹ ਸਾਰੀ ਟੀਮ ਆ CI staff Amritsar. ਸੋ CI ਦੀ ਟੀਮ ਨਾਲ ਲੱਗੀ ਆ। ਸੋ CI ਦੀ ਟੀਮ ਤੇ ਰੰਧਾਵਾ ਸਾਹਿਬ ਨੇ ਮੇਰਾ, ਅਸੀਂ ਇਕੱਠੇ ਪੜ੍ਹੇ ਆ ਸ਼ੁਰੂ ਤੋਂ, ਮੇਰਾ ਭਰਾ ਆ ਤੇ ਰੰਧਾਵਾ ਸਾਹਿਬ, ਅਸੀਂ ਸੇਵਾ ਤੁਹਾਨੂੰ ਭੇਜਣੀ ਆ।
ਅਸੀਂ ਏਦਾਂ
ਠੀਕ ਆ, ਅਸੀਂ 8 ਲੱਖ ਰੁਪਏ, ਤੁਸੀਂ ਰੰਧਾਵਾ ਸਾਹਿਬ
ਇੰਨੀ ਕੁ ਗੱਲ ਮੰਨ
ਬਸ ਤੁਸੀਂ ਰੰਧਾਵਾ ਸਾਹਿਬ ਨਾਲ ਕਨੈਕਟ ਕਰਨਾ।
ਪੈਸੇ ਰੱਖੋ ਕੋਲ ਰੱਖੋ
ਤੁਸੀਂ ਯਾਰ ਤੁਸੀਂ ਆਪਣੇ ਕੋਲ ਰੱਖ ਕੇ ਸ਼ੁਰੂ ਕਰਾ ਦਿਓ ਨਾ ਇਹਨਾਂ ਦਾ ਪੈਸੇ
ਸ਼ੁਰੂ ਕਰਾ ਦਿਓ, ਬਾਕੀ ਪੈਸੇ ਮੈਂ
ਠੀਕ ਹੈ, ਮੇਰੀ ਗੱਲ ਸੁਣ ਲਓ, ਜੇ ਕੋਈ ਕਲਾਕਾਰ ਹੋਰ ਪੈਸੇ ਦੇ ਗਿਆ ਮਕਾਨ ਲਈ, ਰੰਧਾਵਾ ਸਾਹਿਬ ਆਪਾਂ ਇਹਨਾਂ ਦੇ ਨਾਮ ਤੇ 8 ਲੱਖ ਕਿਹਾ ਨਾ, 10 ਹੋ ਗਿਆ ਟੋਟਲ, ਆਪਾਂ FD ਕਰਾ ਦਾਂਗੇ, ਹਨਾ, ਕੁਛ ਚੀਜ਼ ਐਵੇਂ ਦੀ ਕਰਾ ਦਾਂਗੇ।
ਅਸੀਂ ਕੋਈ ਚੱਕਰ ਨਹੀਂ, ਅਸੀਂ ਹਰ ਨੂੰ ਸੱਦ ਕੇ ਕਹੋਗੇ, ਮੈਂ
ਹਰਗੋਬਿੰਦ ਤੇ ਹਰ ਰੰਧਾਵਾ ਸਾਹਿਬ, ਯਾਰ ਜਿੱਥੇ ਰੰਧਾਵਾ ਸਾਹਿਬ ਆ ਗਿਆ ਸਾਡਾ, ਹਾਂ ਹਾਂ।
ਕੋਈ ਨਹੀਂ, ਇਹ ਤੁਹਾਡੀ ਆ, ਤੁਸੀਂ ਸ਼ੁਰੂ ਕਰਾਓ, ਹਫ਼ਤੇ ਤੱਕ ਸ਼ੁਰੂ ਕਰਾਓ।
ਆ ਸਾਰੇ ਮੁੰਡੇ ਸੀਏ ਸਟਾਫ ਦੇ ਨੇ, ਸਾਰੇ ਅੰਮ੍ਰਿਤਸਰ ਸਾਰੇ ਸੇਵਾ ਕਰਨਗੇ।
ਠੀਕ ਹੈ ਜੀ, ਮੈਂ ਜਾਣਦਾ ਜੀ।
ਤੇ
ਹਾਂ, ਸਰਪੰਚ ਸਾਹਿਬ ਨੰਬਰ
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਪਾਣੀ ਭਾਈ ਜੀ, ਪਾਣੀ ਥੱਲੇ ਆਉਣ ਸਹੀ ਕੰਮ ਸਟਾਰਟ ਕਰਾ।
70 87। ਰਿੰਕੂ।
ਠੀਕ ਆ।
ਰਿੰਕੂ ਸਨ ਆਫ ਵੀਰਾ।
ਬਾਬਾ ਯਾਰ ਇੱਕ ਵਾਰੀ ਮੈਂ ਮਿਲ ਲਵਾਂ ਯਾਰ, ਇੱਕ ਵਾਰੀ ਯਾਰ। ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਬੰਦਾ ਵੈਸੇ ਹੀ ਦੇਖ ਕੇ ਇਮੋਸ਼ਨਲ ਹੋ ਜਾਂਦਾ ਹੈ।
ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਣੀ ਹੈ।
ਇਸ ਵਕਤ ਮਨਕੀਰਤ ਔਲਖ ਫਿਰ ਇਸ ਘਰ 'ਚ ਆ ਰਹੇ ਨੇ। 2 ਲੱਖ ਦੀ ਮਦਦ ਕਰਕੇ ਗਏ ਸੀ, ਫਿਰ 2 ਲੱਖ ਦੀ ਮਦਦ ਕਰਨ
ਕਰ ਸਕਦਾ ਆ। ਹੁਣ 2 ਲੱਖ ਦੁਬਾਰਾ ਦੇਣ ਆ ਰਹੇ ਆ ਤੇ ਅਸੀਂ ਤਹਿ ਦਿਲੋਂ ਧੰਨਵਾਦ ਆ ਵੀ ਜਿਨ੍ਹਾਂ ਨੇ ਇਮੋਸ਼ਨਲ ਹੋ ਕੇ ਸਾਰੇ ਪਿੰਡ ਦੀ ਸਾਰ ਲਈ ਆ। ਨਹੀਂ ਤੇ ਕੋਈ ਵੀ ਇੰਨਾ ਨਹੀਂ ਸੋਚਦਾ। ਹਰ ਕੋਈ ਲੀਡਰ ਆਉਂਦੇ ਆ, ਵੋਟਾਂ ਲਈ ਆਉਂਦੇ ਆ। ਅਸੀਂ ਵੀ ਸਾਰੇ ਲੋਕੀ ਵੋਟਾਂ ਪਿੱਛੇ ਤੁਰੇ ਫਿਰਦੇ ਆ।
ਉਹਨਾਂ ਨੇ ਵੀ ਸਿਰਫ ਉਹ ਇਹ ਨਹੀਂ ਕੀਤਾ ਕਿ ਪੈਸੇ ਫੜਾ ਦਿੱਤੇ ਤੇ ਮੈਂ ਜ਼ਿੰਮੇਵਾਰੀ ਮੇਰੀ ਖਤਮ ਹੋ ਗਈ।
ਬਿਲਕੁਲ, ਉਹਨਾਂ ਕਿਹਾ ਵੀ ਮੈਂ 10 ਲੱਖ, ਹਾਂ।
ਉਹਨਾਂ ਨੇ
ਮਨਕੀਰਤ ਔਲਖ ਇੱਕ ਵਾਰੀ ਫੇਰ ਆ ਚੁੱਕੇ ਨੇ। ਬਾਈ, ਤੁਸੀਂ ਫੇਰ ਆ ਗਏ ਹੋ, ਕੀ ਮਹਿਸੂਸ ਰਾਹ ਦੇ ਵਿੱਚ ਹੋਇਆ ਕਿ ਇੱਕ ਵਾਰ ਫੇਰ ਇਸ ਘਰ 'ਚ ਆ ਗਏ ਹੋ?
ਅੱਛਾ, ਆਪਣਾ ਮੇਰੀ ਗੱਲ ਸੁਣੋ। ਆ ਮੇਰੇ ਭਰਾ ਤੋਂ ਨਹੀਂ ਰਿਹਾ ਗਿਆ। ਮੇਰਾ ਭਰਾ ਹੁੰਦਲ ਕਹਿੰਦਾ ਆ 2 ਲੱਖ ਰੁਪਈਆ, ਆ ਲੱਖ ਲੱਖ ਸਾਡਾ, ਆ 4 ਲੱਖ ਰੁਪਈਆ, ਆ ਅਸੀਂ 4 ਲੱਖ ਰੁਪਈਆ।
ਘਰ ਦੋ ਸ਼ੁਰੂ ਕਰਾ ਦਿਓ ਜੀ ਇਹਨਾਂ ਦਾ।
ਹੁਣੇ ਸਟਾਰਟ ਕਰਾਓ।
ਤੁਸੀਂ ਦੁਬਾਰਾ ਆਓਗੇ ਜਦੋਂ ਇਹ ਘਰ ਦੇਖਣ ਇਹਨਾਂ?
ਹਾਂ, ਆ 4 ਲੱਖ ਰੁਪਈਆ ਇੱਧਰ ਦਿਓ। ਇਹ ਆ 4 ਲੱਖ ਰੁਪਈਆ ਇਹਦੇ ਵਿੱਚ ਪਾਓ ਬਸ। ਹਾਂ ਵੀ।
ਯਾਨੀ ਕਿ ਟੋਟਲ 4 ਲੱਖ ਦੀ ਮਦਦ, ਹੁਣ 6 ਲੱਖ ਦੀ ਮਦਦ ਟੀਮ ਵੱਲੋਂ।
ਇਹ ਟੋਟਲ ਕਿੰਨਾ ਹੋ ਗਿਆ? 4 ਲੱਖ। ਇਹ ਕਿੰਨਾ ਸੀ?
ਇਹ 40,000 ਵੀਰੇ।
ਹਾਂ, ਇਹ ਉਹਨਾਂ ਦੀ ਮਦਦ ਹੋ ਗਈ, ਠੀਕ ਆ। ਆ 4 ਲੱਖ ਅਸੀਂ ਸੱਚ ਉਧਰ ਤਾਂ ਦੇਣਾ ਹੀ ਨਹੀਂ, ਆ ਸਰਪੰਚ ਨੂੰ ਹੀ ਦੇਣਾ।
ਹਾਂਜੀ।
ਇਹ ਹੁਣੇ ਆਪਣਾ ਕਿੱਥੇ ਨੇ ਸੀਆਈ ਸਟਾਫ ਵਾਲੇ?
ਸਰਪੰਚ ਸਾਹਿਬ, ਤੁਸੀਂ ਸ਼ੁਰੂ ਕਰਾ ਦਿਓ। CI staff
ਅਮਨ ਵੀਰ, ਇਹ ਪੂਰਾ ਕਿੰਨਾ? 4 ਨਹੀਂ, 2 ਤੇ 2 4 ਹੋ ਗਿਆ।
4 ਲੱਖ। ਲੱਖ ਰੁਪਇਆ ਹੋ ਗਿਆ।
6 ਲੱਖ ਰੁਪਇਆ ਭੇਜਣਾ। ਅਮਨ ਵੀਰੇ, ਉਹ ਪੂਰ ਲੜ ਗਿਆ ਯਾਰ। ਓਏ।
10,000, 20,000।
ਭੂੰਡ ਲੜ ਗਿਆ ਯਾਰ।
ਚਲੋ ਤੁਸੀਂ ਵੀਰੇ ਦੋ, ਆਪਾਂ ਨਿਕਲੀਏ।
ਅਮਨ ਵੀਰੇ, ਅਮਨ ਵੀਰੇ, ਓਏ ਓਏ ਵਾਹਿਗੁਰੂ।
ਇੱਧਰ ਹੋ ਜਾਓ ਭਾਈ, ਬਾਹਰ ਹੋ ਜਾਓ।
ਸਰਪੰਚ ਸਾਹਿਬ, ਕੋਈ ਮਹਿਲਾ ਬੁਲਾ ਲਓ।
ਸਰਪੰਚ ਆਪਦੇ ਘਰੇ ਲੈ ਜਾ ਯਾਰ, ਭਰਾ ਬਣ ਕੇ।
ਤੁਸੀਂ ਪੇਮੈਂਟ ਫੜਾ ਦਿਓ।
ਵੀਰੇ, ਹੈਂ ਵੀਰੇ, ਆ ਅਸੀਂ 4 ਲੱਖ ਦੇ ਕੇ ਚੱਲੇ ਆ, ਘਰ ਸਟਾਰਟ ਕਰਾਓ।
ਸਰਪੰਚ ਸਾਹਿਬ ਨੂੰ ਦੇ ਚੱਲੇ।
6 ਲੱਖ ਵੀਰੇ, ਆ ਪਹਿਲਾਂ ਭੁੰਡਾਂ ਦਾ ਹੱਲ ਕਰੋ, ਸਪਰੇਅ ਮਰਵਾਓ, ਇਹਨਾਂ ਨੂੰ ਆਪਦੇ ਘਰੇ ਲੈ ਕੇ ਜਾਓ।
ਇਹਨਾਂ ਦੇ ਘਰ।
ਠੀਕ ਆ, ਆ ਲੋ, ਆ ਸਰਪੰਚ ਨੂੰ ਦੇ ਕੇ ਚੱਲੇ ਆ 4 ਲੱਖ।
4
6 ਲੱਖ ਅਸੀਂ ਜਾ ਕੇ ਚੰਡੀਗੜ੍ਹ ਭੇਜਦੇ ਆ ਨਾ, ਜਿੱਦਣ ਘਰ ਸਟਾਰਟ ਹੋ ਗਿਆ ਉਦਣ ਭੇਜਾਂਗੇ।
ਉਹ ਜਿਹੜਾ ਗਰੀਬ ਉਹਦਾ ਹੱਥ ਰਾਜੇ ਰਾਜੇ ਦੇ ਬਿਲਕੁਲ ਹੱਥ ਅੜੇ ਆ।
ਓ ਯਾਰ, ਬੜਾ ਕੁਛ ਯਾਰ।
ਤੁਸੀਂ ਉੱਥੇ ਲੈ ਕੇ ਜਾਓ।
ਉਹ ਜ਼ਰੂਰ ਹੋਗਾ।
ਇਹਨਾਂ ਨਾਲ ਲੈ ਕੇ ਜਾਓ।
ਹਾਂ, ਲੈ।
ਤੁਸੀਂ ਲੈ ਜਾਓ ਆਪਣੇ ਘਰ।
ਉੱਥੇ ਲੈ ਜਾਓ।
ਹਾਂ, ਚਲੋ।
ਓਏ ਵਾਹਿਗੁਰੂ ਵਾਹਿਗੁਰੂ।
ਆਓ ਆਓ।
ਤਾਂ ਇਸ ਘਰ ਦੇ ਹਾਲਾਤ ਬਹੁਤ ਮਾੜੇ ਨੇ ਔਰ ਮਨਕੀਰਤ ਔਲਖ 2 ਲੱਖ ਦੇ ਕੇ ਗਏ ਸਨ, 2 ਲੱਖ ਫੇਰ ਦੇਣ ਆਏ, ਮਦਦ ਕੀਤੀ 4 ਲੱਖ ਦੀ ਔਰ 10 ਲੱਖ ਰੁਪਏ ਘਰ ਬਣਾਉਣ ਦੇ ਲਈ।
ਤਾਂ ਗਾਇਜ਼, ਇਹ ਵਾਲੀ Video ਹੋ ਚੁੱਕੀ ਹੈ ਸਾਡੇ ਇੱਧਰ ਹੀ ਖਤਮ ਤੇ ਤੁਸੀਂ ਦੇਖਿਆ ਸੱਚੀ ਚ ਨਾ
ਖਾਣਾ ਬਹੁਤ ਹੀ ਵੀ ਉਹਨਾਂ ਦੀ ਅੱਖਾਂ ਤੋਂ ਵੀ ਦਿਖਾਈ ਨਹੀਂ ਦੇ ਰਿਹਾ ਸੀ ਉਹਨਾਂ ਨੂੰ।
ਮਤਲਬ ਜੇ ਕੋਈ ਅੱਗੇ ਸਾਂਭਣ ਵਾਲਾ ਵੀ ਨਾ ਹੋਏ, ਉੱਪਰੋਂ ਅੱਖਾਂ ਸੁਣਨਾ, ਬੋਲਣਾ, ਸਭ ਕੁਛ ਹੀ ਔਖਾ।
ਹਾਂ, ਸੁਣਾਈ ਵੀ ਨਹੀਂ ਦਿੰਦਾ ਉਹਨਾਂ ਨੂੰ।
ਤੇ ਨਾਲੇ ਧੰਨਵਾਦ ਹੈ ਨਾ ਮਨਕੀਰਤ ਵੀਰੇ ਦਾ ਕਿ ਜਿਹੜਾ ਉਹ ਆਏ, ਮਤਲਬ ਇੰਨੀ ਸੇਵਾ ਕਰੀ। ਜੇ ਉੱਧਰ ਤੱਕ ਕੋਈ ਨਾ ਆਂਦਾ, ਉਹ ਇਸੀ ਹਾਲਾਤ 'ਚ ਰਹਿ ਰਹੇ ਹੁੰਦੇ ਹਨਾ।
ਸਹੀ ਗੱਲ ਹੈ।
ਵਾਹਿਗੁਰੂ ਭੇਜਦਾ ਹੈ ਦੇਖੋ, ਕਿਸੇ ਨਾ ਕਿਸੇ ਤਰੀਕੇ ਨਾਲ ਭੇਜਦਾ ਉਹ।
ਬੜੀ ਮੁਸ਼ਕਿਲ ਸੀ। Waheguru Ji, ਹਾਂ।
ਮਤਲਬ ਇਹ ਹੈ ਕਿ ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ ਹੈ, ਕਿਆ ਪਤਾ ਹੋਰ ਵੀ ਇਹੋ ਜਿਹੇ ਹੋਣ, ਹਨਾ। ਹੌਲੀ ਹੌਲੀ ਰਿਕਵਰ ਹੋਏਗਾ ਸਾਰਾ ਕੁਝ। ਬਾਕੀ ਇਹ ਹੈ ਕਿ ਹੁਣੀ ਠੀਕ ਹੋ ਜਾਏਗਾ, ਦੇ ਕੇ ਗਿਆ। ਹੁਣ ਇਹਨਾਂ ਨੇ ਕਿਹਾ ਕਿ ਅੱਗੇ ਹੋਰ ਦੇਣਗੇ ਘਰ ਬਣਾਉਣ ਤੋਂ ਬਾਅਦ।
ਘਰ ਬਣਾਉਣ ਵਾਸਤੇ ਦੇਣਗੇ।
ਘਰ ਬਣਾਉਣ ਤੋਂ ਬਾਅਦ ਵੇਖਣ ਵੀ ਆਉਣਗੇ, ਨਹੀਂ ਕਿ ਬਸ ਪੈਸੇ ਦੇ ਤੇ ਚਲੇਗੀ, ਰਿਸਪੌਂਸਿਬਿਲਟੀ ਚਲੇਗੀ, ਹਨਾ। ਐਨਜੀਓ ਵੀ ਉਹਨਾਂ ਨੇ ਕਿਹਾ ਐਡਮਿਸ਼ਨ ਲਈ ਕਿਹਾ ਕਿ ਅੱਗੇ ਇਹਨਾਂ ਦਾ ਸਾਰਾ ਸਵਰ ਜੇ ਹੀ ਨਾ ਹੋਏ ਕਿ ਬਾਅਦ ਚੋਂ ਕੁਝ ਹੋਏ ਨਾ ਨਾ। ਉਹਨਾਂ ਨੇ ਕਿਹਾ ਕਿ ਡਰਾਈਵਰ ਦੇ ਜਿਹੜੇ ਪੈਸੇ ਉਹ ਵੀ ਮੈਂ ਦੇ ਦੂੰਗਾ, ਕੇਅਰ ਟੇਕਰ ਦੇ ਪੈਸੇ ਵੀ ਮੈਂ ਦੇ ਦੂੰਗਾ, ਹਨਾ।
ਸਹੀ ਗੱਲ ਹੈ।
ਇਮੋਸ਼ਨ ਦੇਖਿਆ ਨਹੀਂ ਜਾਂਦਾ, ਸਗੋਂ ਜੋ ਸਾਡੇ ਤੋਂ ਵੱਡੇ ਹੁੰਦੇ ਆ ਨਾ, ਉਹ ਬਿਲਕੁਲ ਵੀ ਨਹੀਂ ਦੇਖਿਆ ਜਾਂਦਾ ਉਹਨਾਂ ਨੂੰ ਕਿ ਉਹ ਇਹੋ ਜਿਹੀ ਸਿਚੁਏਸ਼ਨ 'ਚ ਹੈ।
ਸਹੀ ਗੱਲ ਹੈ। ਹੂੰ ਹੂੰ
ਹੁਣ ਇਹ ਵੀ ਸਹੀ ਹੈ, ਚਲੋ ਵੀਰਾ ਆ ਗਿਆ, ਹਨਾ, ਇਹਨਾਂ ਨੇ ਸਾਰਾ ਸਾਂਭ ਲਿਆ।
ਹਾਂ, ਉਹਨਾਂ ਨੇ ਸਾਰਾ ਸੰਭਾਲ ਲਿਆ।
ਤੇ ਜ਼ਰੂਰੀ ਨਹੀਂ ਹੁੰਦਾ।
ਤੇ ਇਸ ਤਰ੍ਹਾਂ ਦੇ ਕਈ ਘਰ ਹੈਗੇ ਆ ਜਿਨ੍ਹਾਂ 'ਚ ਇਸ ਤਰ੍ਹਾਂ ਗਰੀਬੀ ਛਾ ਗਈ ਹੈ, ਘਰ ਬਾਰ ਸਾਰਾ ਖਰਾਬ ਹੋ ਗਿਆ ਹੈ।
ਹਾਂ, ਬਹੁਤ ਜ਼ਿਆਦਾ।
Waheguru Ji ਸਭ ਤੇ ਹੀ ਮਿਹਰ ਕਰਨਗੇ।
ਤੇ ਇਹ ਵੀ ਨਹੀਂ ਹੈ ਕਿ ਕੋਈ ਜੇ ਵੱਡਾ ਸੈਲੀਬ੍ਰਿਟੀ ਜਾਂ ਕੁਛ ਵੀ ਹੈ ਤੇ ਉਸ 'ਚ ਈਗੋ ਹੋਏਗੀ, ਇੰਝ ਨਹੀਂ ਹੁੰਦਾ।
ਹੂੰ ਹੂੰ
ਹੁਣ ਦੇਖੋ ਕਿੰਨੇ ਦਿਲਾਂ ਨਾਲ ਉਹ ਵਾਪਿਸ ਫੇਰ ਆਏ ਪੈਸੇ ਦੇਣ ਲਈ, ਹੈ ਨਾ।
ਸਹੀ ਗੱਲ ਹੈ।
ਜਦੋਂ ਆਪਣੇ ਤੋਂ ਵੱਡੇ ਨੂੰ ਦੇਖਦੇ ਫਿਰ ਹੁੰਦਾ ਹੀ ਹੈ, ਸਾਰਿਆਂ ਨੂੰ ਹੁੰਦਾ, ਸਾਰੇ ਇਨਸਾਨ ਹੀ ਹੈ। ਜੇ ਉਹ ਸੈਲੀਬ੍ਰਿਟੀ ਵੱਡੇ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਦਿਲ ਨਹੀਂ ਉਹਨਾਂ 'ਚ ਜਾਂ ਇਮੋਸ਼ਨਸ ਨਹੀਂ ਹੈ।
ਹੂੰ
ਬਹੁਤ ਵਧੀਆ ਕਰਿਆ ਇਹਨਾਂ ਨੇ।
ਹੂੰ ਹੂੰ ਉਹਨਾਂ ਨੂੰ ਬਹੁਤ ਫੀਲ ਹੋ ਰਿਹਾ ਸੀ ਵੀ ਇੰਨੇ ਦੁਖੀ ਹੈ ਸਾਰੇ।
ਉਹ ਰੋਣ ਵਾਲੇ ਹੋ ਗਏ ਸੀ ਆਪ ਹੀ।
ਹਾਂ, ਉਹ ਬਹੁਤ ਫੀਲ ਕਰ ਰਹੀ ਸੀ।
ਮੈਨੂੰ ਤਾਂ ਖੁਦ ਇੰਝ ਹੋ ਰਿਹਾ ਸੀ ਬਸ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਤੇ ਕਿਸ ਸਿਚੁਏਸ਼ਨ 'ਚ ਹੋਣੇ ਉਹ ਉਸ ਟਾਈਮ, ਜਦੋਂ ਉਹਨਾਂ ਦੇ ਘਰੇ ਕੋਈ ਨਹੀਂ ਹੋਏਗਾ।
ਹੂੰ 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 ਹੂੰ
ਸੋਚੋ, ਕੰਮ ਕਰਨਾ, ਬਹੁਤ ਕੁਝ ਚੀਜ਼ਾਂ ਹੁੰਦੀਆਂ ਜਿਹੜੀ।
ਪਤਾ ਨਹੀਂ ਰੋਟੀ ਖਾਧੀ ਹੈ ਕਿ ਨਹੀਂ ਖਾਧੀ, ਹਨਾ। ਬੜਾ ਬੁਰਾ ਹਾਲ ਸੀ ਉਹਨਾਂ ਦਾ।
ਉੱਪਰੋਂ ਭੋਗ।
ਹੂੰ।
ਵਾਹਿਗੁਰੂ ਮਿਹਰ ਕਰੇ ਹੁਣ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਦੁੱਖ ਤਾਂ ਬਹੁਤ ਹੈ ਸੰਸਾਰ 'ਚ, ਬਸ ਇਹ ਹੈ ਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਉਸ 'ਚ ਆ ਜਾਂਦਾ ਹੈਲਪ ਕਰਨ ਨੂੰ। ਜਦ ਵਾਹਿਗੁਰੂ ਦੇਖਦੇ ਨਾ ਕਿ ਹੁਣ ਖਤਮ ਹੋ ਗਿਆ ਇਹਦਾ ਜਿਹੜਾ ਦੁੱਖ ਸੀ, ਹੁਣ ਸੁੱਖ ਹੈ।
ਸਹੀ ਗੱਲ ਹੈ। Waheguru Ji ਭੇਜਦੇ ਕਿਸੇ ਇਨਸਾਨ ਦੇ ਜਰੀਏ ਹੀ, ਮਤਲਬ ਕਿ ਹੈਲਪ ਪਹੁੰਚਾ ਰਹੇ।
ਹੁਣ ਮਨਕੀਰਤ ਵੀਰੇ ਦੇ ਉਸ 'ਤੇ ਪਹੁੰਚਾਇਆ ਇਹਨਾਂ ਨੇ, ਹੈ ਨਾ, ਜਿਵੇਂ।
ਹਾਂ, Waheguru Ji ਨੇ ਡਿਊਟੀਆਂ ਲਗਾਤੀਆਂ ਸਾਰਿਆਂ ਦੀਆਂ।
ਅੱਗੇ ਜਿਹਨਾਂ ਨੇ ਹੈਲਪ ਕਰਨੀ ਹੈ, ਜਿਹੜਾ ਉਹ ਕਹਿ ਰਹੇ ਸੀ ਕਿ ਹਾਂ ਮੈਂ ਤੁਸੀਂ ਘਰ ਬਣਾ ਕੇ ਦਿਓ, ਇਹਨਾਂ ਦੀ ਹੈਲਪ ਕਰਾਇਓ, ਉਹਨਾਂ ਨੂੰ ਵੀ ਕਹਿ ਤਾ ਮਨਕੀਰਤ ਵੀਰੇ ਨੇ ਕਿ ਜੇ ਤੁਹਾਨੂੰ ਕਿਸੇ ਲੋੜ ਹੋਈ ਸਾਨੂੰ ਕਿਹੋ, ਅੱਗੇ ਤੁਹਾਡੀ ਪੁਸ਼ਤਾ ਦੀ ਪੁਸ਼ਤਾ ਕਿਸੇ ਨੂੰ ਵੀ ਲੋੜ ਹੋਈ ਤਾਂ।
ਹੂੰ ਹੂੰ ਸਹੀ ਗੱਲ। ਹੂੰ ਹੂੰ
ਬਹੁਤ ਵਧੀਆ ਲੱਗਦਾ ਸੱਚੀ ਬਹੁਤ। ਐਂ ਹੀ ਨਿਮਰਤ ਖਹਿਰਾ ਹੋ ਗਈ, ਦਿਲਜੀਤ ਦੋਸਾਂਝ ਹੋ ਗਏ, ਹੈ ਨਾ, ਹੋਰ ਵੀ ਬਹੁਤ ਸਾਰੇ ਆ ਜਿਹੜੇ ਆਏ ਹੈਗੇ ਆ, ਗਿੱਪੀ ਗਰੇਵਾਲ, ਹੈ ਨਾ, ਸਾਰੇ।
ਹੂੰ ਹੂੰ
ਤੇ ਸਾਰਿਆਂ ਨੇ ਬਹੁਤ ਰੱਜ ਕੇ ਮਤਲਬ ਸੇਵਾ ਕਰੀ ਹੈ ਸਾਰਿਆਂ ਨੇ, ਤੇ ਫਲ ਵੀ ਮਿਲਦਾ ਅੱਗੇ ਸੇਵਾ ਕਰੀ ਦਾ, ਦਿਲੋਂ ਕਰੋ ਤਾਂ ਮਿਲਦਾ।
ਹਾਂ, ਸਾਰਿਆਂ ਨੇ ਹੀ ਹੈਲਪ ਕੀਤੀ ਹੈ। ਤੇ ਹੂੰ ਸਹੀ ਗੱਲ ਹੈ। ਦਿਲੋਂ ਕਰੋ, ਸਹੀ ਗੱਲ ਹੈ। ਹੁਣ ਇਹ ਦਿਖਾਈ ਦੇ ਰਿਹਾ ਸੀ, ਉਹ ਫੀਲ ਕਰ ਰਹੇ ਸੀ ਬਹੁਤ ਜ਼ਿਆਦਾ।
ਹਾਂ, ਬਹੁਤ ਜ਼ਿਆਦਾ ਫੀਲ ਕਰਦੇ ਸੀ,
ਹਾਂ, ਇਹ ਵੀ ਦੂਸਰਿਆਂ ਦੇ ਦੁੱਖ ਨੂੰ ਆਪਣਾ ਦੁੱਖ ਸਮਝਣਾ, ਹਨਾ।
ਆਪਣਾ ਦੁੱਖ ਸਮਝ ਰਹੇ ਸੀ।
ਤੇ ਉਹ ਚਾਹੁੰਦੇ ਜੇ ਉਹ ਘਰੇ ਵੀ ਰਹਿ ਸਕਦੇ ਸੀ, ਸਿਰਫ ਟੀਵੀ ਤੇ ਦੇਖ ਲਿਆ, ਸਿਰਫ ਰੀਲ ਬਣਾ ਕੇ ਅਫਸੋਸ ਕਰਤਾ, ਹਨਾ? ਪਰ ਉਹ ਖੁਦ ਆਏ।
ਕਰਤਾ, ਹਾਂ, ਖੁਦ ਆਏ, ਸਹੀ ਗੱਲ ਹੈ, ਇਹ ਸਭ ਤੋਂ ਵੱਡੀ ਗੱਲ ਹੈ।
ਸਭ ਤੋਂ ਵੱਡੀ ਗੱਲ ਹੈ ਕਿ ਉਹ ਖੁਦ ਆ ਕੇ ਉਹਨਾਂ ਨੇ ਖੁਦ ਦੇਖਿਆ ਕਿਵੇਂ ਹਾਲ ਹੈ, ਕਿਆ ਹਾਲ ਹੈ। ਆਪਣੇ ਪੈਸੇ ਦੇਣ ਨੂੰ ਕੋਈ ਨਹੀਂ ਕਰਦਾ, ਪਰ ਇਸ ਟਾਈਮ ਤੇ ਜਿਹੜੀ ਸੇਵਾ ਕਰੀ ਹੈ, ਉਹ ਅੱਗੇ ਜਾ ਕੇ ਬਹੁਤ ਫਲੇਗੀ ਇਹਨਾਂ ਨੂੰ, ਇਹਨਾਂ ਦੀ ਜਨਰੇਸ਼ਨ ਸਾਰਿਆਂ ਨੂੰ, ਹਨਾ?
ਸਹੀ ਗੱਲ ਹੈ।
ਤੇ ਸਾਡੇ ਤਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚੰਗਾ ਲੱਗਿਆ।
ਸਾਨੂੰ ਬਹੁਤ ਚੰਗਾ ਲੱਗਿਆ ਜਿਹੜਾ ਮਨਕੀਰਤ ਨੇ ਸੇਵਾ ਕਰੀ ਹੈ, ਬਹੁਤ ਅੱਛਾ ਲੱਗਿਆ।
ਕਿਸੇ ਵੱਡੇ ਲਈ, ਬਜ਼ੁਰਗਾਂ ਲਈ ਕਰਨਾ ਤਾਂ ਬਹੁਤ ਉਹ ਹੈ।
ਹਮ ਹਮ।
ਅੱਜ ਕੱਲ੍ਹ ਆਪਣੇ ਬੱਚੇ ਨਹੀਂ ਕਰਦੇ ਕਦੇ ਵੀ।
ਸਹੀ ਗੱਲ ਹੈ।
ਕਈਆਂ ਦੇ ਹੁੰਦੇ ਜਿਹੜੇ ਆਪਣੇ ਬੱਚੇ ਨਹੀਂ ਕਰਦੇ, ਪਰ ਉਹ ਪਰਾਇਆ ਕਰ ਦਿੰਦਾ ਹੈ।
ਪਰਾਇਆ ਕਰ ਜਾਂਦਾ ਹੈ ਉਹ, ਇਹ ਬਹੁਤ ਵੱਡੀ ਗੱਲ ਹੈ।
ਹਾਂ, ਤੇ ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਤੇ ਸਾਨੂੰ ਜ਼ਰੂਰ ਦਿਓ, ਅੱਗੇ ਅੱਗੇ Video ਜ਼ਰੂਰ ਸ਼ੇਅਰ ਕਰਿਓ ਤਾਂ ਕਿ ਪਤਾ ਲੱਗ ਸਕੇ ਕਿ ਸਾਰੇ ਸੇਵਾ ਕਰਦੇ ਆ। ਤੇ ਕਿਆ ਕਹਿੰਦੇ, ਹੋਰ ਵੀ ਜੋ ਹੋਣਗੇ ਉਹਨਾਂ ਨੂੰ ਵੀ ਅੱਗੇ ਅੱਗੇ ਸੇਵਾ ਮਿਲ ਜੇਗੀ। ਵਾਹਿਗੁਰੂ ਸਾਰਿਆਂ ਨੂੰ ਦੇਖਦੇ ਹੀ ਹੈ।
ਹਮ ਹਮ।
ਬਾਕੀ ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।